ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਸ ਵੀਡੀਓ ਨੂੰ ਦੇਖ ਕੇ ਨਾ ਸੱਚੀ ਬੜਾ ਹੀ ਦੁੱਖ ਲੱਗਾ। ਦੇਖ ਸਕਦੇ ਹੋ ਇਹ ਵੀਰ ਨੂੰ, ਜਿਸ ਨੇ ਨਾ ਪੰਜਾਬ ਦੇ ਵਿੱਚ ਨਵਾਂ ਰੁਜ਼ਗਾਰ ਸ਼ੁਰੂ ਕੀਤਾ ਸੀ। ਵੀਰ ਨੇ ਦੇਖੋ ਬੜੀ ਹੀ ਮਿਹਨਤ ਦੇ ਨਾਲ ਇੱਕ ਚਾਹ ਦੀ ਸਟਾਲ ਲਾਈ ਸੀ ਤੇ ਕੋਈ ਨਾ ਇਸ ਵੀਰ ਦੀ ਦੁਕਾਨ ਤੋਂ ਸਮਾਨ ਚੋਰੀ ਕਰਕੇ ਲੈ ਗਿਆ ਤੇ ਦੇਖੋ ਵੀਰ ਕਿੰਨਾ ਜ਼ਿਆਦਾ ਦੁਖੀ ਹੋ ਰਿਹਾ ਹੈ ਤੇ ਰੋ ਰਿਹਾ ਹੈ। ਲੱਖ ਦੀ ਲਾਹਨਤ ਆ ਇਹੋ ਜਿਹੇ ਲੋਕਾਂ ਤੇ ਜੋ ਕਿਸੇ ਦੀ ਮਜਬੂਰੀ ਵੀ ਨਹੀਂ ਦੇਖਦੇ। ਇੱਕ ਤਾਂ ਇਨਸਾਨ ਪਹਿਲਾਂ ਹੀ ਹਾਲਾਤਾਂ ਦਾ ਮਾਰਿਆ ਹੁੰਦਾ ਹੈ, ਉੱਪਰੋਂ ਲੋਕ ਵੀ ਐਦਾਂ ਦੇ ਘਟੀਆ ਕੰਮ ਕਰਦੇ ਨੇ। ਚੋਰੀ ਕਰਨ ਵਾਲਿਆਂ ਨੇ ਵੀ ਉਹ ਸਮਾਨ ਸਸਤੇ ਵਿੱਚ ਵੇਚ ਕੇ ਨਸ਼ਾ ਹੀ ਕਰਨਾ ਹੈ, ਪਰ ਇਸ ਵੀਰ ਦੀ ਨਾ ਉਹ ਮਿਹਨਤ ਦੀ ਕਮਾਈ ਸੀ। ਸੱਚੀ ਬੜਾ ਹੀ ਦੁੱਖ ਲੱਗਾ ਇਸ ਵੀਡੀਓ ਨੂੰ ਦੇਖ ਕੇ। ਬਾਕੀ ਤੁਹਾਡੇ ਕੀ ਵਿਚਾਰ ਨੇ ਇਹੋ ਜਿਹੇ ਘਟੀਆ ਲੋਕਾਂ ਪ੍ਰਤੀ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।